ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ ਆਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸਾਰੇ ਪੱਤਰਕਾਰ ਭਾਈਚਾਰਾ, ਇਹ ਜਿਹੜਾ ਮੁੱਦਾ ਹੈ ਅਸਲ ਦੇ ਵਿੱਚ ਇਹ ਇੱਕ ਇਕਹਿਰੇ ਮੁੱਦੇ ਦੇ ਤੌਰ ਤੇ ਨਹੀਂ ਦੇਖਿਆ ਜਾਣਾ ਚਾਹੀਦਾ। ਸਭ ਤੋਂ ਬੜਾ ਸਵਾਲ ਇਹ ਹੈ ਕਿ ਸਟੇਟ ਇਸ ਪੱਧਰ ਦੀ ਪਾਵਰਫੁਲ ਹੋ ਰਹੀ ਹੈ ਕਿ ਉਹ ਜ਼ੁਬਾਨ ਹਰ ਕਿਤੇ ਹੀ ਬੰਦ ਕਰ ਦੇਣਾ ਚਾਹੁੰਦੀ ਹੈ। ਜੇ ਇਹਦਾ ਅੰਦਾਜ਼ਾ ਲਾਉਣਾ ਹੋਵੇ ਕਿ ਸਟੇਟ ਜਾ ਕਿੱਧਰ ਨੂੰ ਰਹੀ ਹੈ ਇਸ ਮਾਮਲੇ ਤੇ, ਇੱਕ ਹਲਫਨਾਮਾ ਦਾਇਰ ਹੋਇਆ ਸੁਪਰੀਮ ਕੋਰਟ ਦੇ ਵਿੱਚ, 1.5 ਮਹੀਨਾ ਹੋਇਆ ਅਜੇ। ਉਹ ਹਲਫਨਾਮਾ ਦਿੱਲੀ ਦੀ ਪੁਲਿਸ ਨੇ ਜਾਰੀ ਕੀਤਾ ਹੈ ਉਮਰ ਖਾਲਦ ਦੇ ਮਾਮਲੇ ਦੇ ਵਿੱਚ ਤੇ ਉਹਨਾਂ ਦੇ ਸਾਥੀਆਂ ਦੇ। ਉਹ ਕਹਿੰਦੇ ਜਿਹੜਾ ਗੰਨ ਫੜ ਕੇ ਹਥਿਆਰ ਨਾਲ ਬੰਦੇ ਮਾਰਦਾ ਹੈ ਉਹ ਵੱਡਾ ਅੱਤਵਾਦੀ ਨਹੀਂ ਹੈ। ਵੱਡਾ ਅੱਤਵਾਦੀ ਉਹ ਹੈ ਜਿਹੜਾ ਕਲਮ ਚਲਾਉਂਦਾ ਜਾਂ ਦਿਮਾਗ ਦੀ ਵਰਤੋਂ ਕਰਕੇ ਬੋਲਦਾ ਹੈ। ਇਹ ਰੁਝਾਨ ਦੇਸ਼ ਧਰੋਹੀਆਂ ਦਾ ਪੈਦਾ ਹੋ ਰਿਹਾ ਦੇਸ਼ ਦੇ ਵਿੱਚ। ਇਸ ਰੁਝਾਨ ਨੂੰ ਰੋਕਣਾ ਬੜਾ ਜ਼ਰੂਰੀ ਹੈ। ਇਹ ਦੇਸ਼ ਦੀ ਹੋਮ ਮਿਨਿਸਟਰੀ ਦੀ, ਦੇਸ਼ ਦੀ ਸਰਕਾਰ ਦਾ ਇੱਕ ਐਂਗਲ ਹੈ। ਭਗਵੰਤ ਮਾਨ ਤੇ ਇਹ ਸਰਕਾਰ ਬਹੁਤ ਚੂਚੇ ਦੀ ਤਰ੍ਹਾਂ ਛੋਟੀ ਚੀਜ਼ ਹੈ ਉਹਦੇ ਮੁਕਾਬਲੇ। ਇੱਕ ਮਾਈਂਡ ਸੈੱਟ ਹੁੰਦਾ ਹੈ, ਉਹ ਮਾਈਂਡ ਸੈੱਟ ਜਦੋਂ ਓਵਰਆਲ ਸਟੇਟ ਬਣਾਉਂਦੀ ਹੈ ਤਾਂ ਇਹ ਜਿਹੜੀਆਂ ਸਾਡੇ ਸੂਬਿਆਂ ਦੀਆਂ ਸਰਕਾਰਾਂ ਨੇ ਇਹ ਤਾਂ ਕੇਵਲ ਇੱਥੇ ਤੱਕ ਹੀ ਸੀਮਿਤ ਰਹਿ ਗਈਆਂ ਨੇ। ਇੱਕ ਘੁਰਕੀ ਦਿੱਲੀ ਤੋਂ ਆਉਂਦੀ ਹੈ, ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਅੰਦਰ ਬੁਲਾਉਂਦਾ ਪੰਜਾਬ ਦੇ ਮੁੱਦਿਆਂ ਤੇ, ਡਾਂਟ ਡਪਟ ਕਰਕੇ ਮੋੜ ਦਿੰਦਾ, ਬਾਹਰ ਆ ਕੇ ਉਹ ਕਹਿੰਦਾ ਮੈਂ ਆਪਣੀ ਗੱਲ ਰੱਖ ਆਇਆ ਜੀ। ਇਹ ਤਾਂ ਇੱਥੇ ਤੱਕ ਹੀ ਗੱਲ ਹੈ। ਮਾਮਲਾ ਵੱਡਾ ਇਹ ਫਰੀਡਮ ਆਫ ਐਕਸਪ੍ਰੈਸ਼ਨ ਦਾ ਜਿਹੜਾ ਮਾਮਲਾ ਹੈ, ਵਿਚਾਰਾਂ ਦੀ ਆਜ਼ਾਦੀ ਦਾ ਜਿਹੜਾ ਮਾਮਲਾ ਹੈ, ਇਸ ਲਈ ਸਾਨੂੰ ਬਹੁਤ ਛੋਟੇ ਸੰਦਰਭ ਚੋਂ ਕੱਢ ਕੇ ਵੱਡੇ ਸੰਦਰਭ 'ਚ ਪਹਿਲਾਂ ਆਪਣਾ ਨਜ਼ਰੀਆ ਬਣਾਉਣਾ, ਫਿਰ ਉਹਦੇ ਤੇ ਇੱਕ ਲਾਮਬੰਦੀ ਕਰਨਾ ਵੱਖ-ਵੱਖ ਰੂਪ ਦੇ ਵਿੱਚ ਬੇਹੱਦ ਜ਼ਰੂਰੀ ਹੈ। ਤੇ ਇਸੇ ਢੰਗ ਦੇ ਨਾਲ ਜਿੰਨੇ ਵੀ ਨਿਯਮ ਬਣ ਰਹੇ ਨੇ, ਕਾਨੂੰਨ ਬਣ ਰਹੇ ਨੇ, ਸਾਰੇ ਜਿਹੜੇ ਦੇਸ਼ ਦੇ ਵਿੱਚ UAPA ਤੇ ਸਾਰੀਆਂ ਪਾਰਟੀਆਂ ਪਾਰਲੀਮੈਂਟ 'ਚ ਸਹਿਮਤ ਹੋ ਜਾਣ, NIA ਤੇ ਸਹਿਮਤ ਹੋ ਜਾਣ, ਸਾਈਬਰ ਕ੍ਰਾਈਮ ਵਾਲੇ ਮਾਮਲੇ ਤੇ ਸਹਿਮਤ ਹੋ ਜਾਣ, ਵੋਟਾਂ ਉਹਦੇ ਪੱਖ 'ਚ ਪਾਉਣ, ਤਾਂ ਉੱਥੇ ਤਾਨਾਸ਼ਾਹ ਰੂਲ ਹੀ ਪੈਦਾ ਹੋਣਾ, ਉੱਥੇ ਡੈਮੋਕ੍ਰੇਸੀ ਪੈਦਾ ਹੋਏਗੀ, ਉੱਥੇ ਫਰੀਡਮ ਆਫ ਐਕਸਪ੍ਰੈਸ਼ਨ ਬਚੂਗਾ। ਹੁਣ ਐਮਰਜੈਂਸੀ ਨਹੀਂ, ਅਣਐਲਾਨੀ ਐਮਰਜੈਂਸੀ ਲਗਾਤਾਰ ਜਾਰੀ ਹੈ। ਐਲਾਨ ਕੇ ਜਦੋਂ ਤੁਸੀਂ ਐਮਰਜੈਂਸੀ ਦੀ ਗੱਲ ਕਰਦੇ ਹੋ ਉਦੋਂ ਉੱਤੇ ਇੱਕ ਅਲੱਗ ਗੱਲ ਹੁੰਦੀ ਹੈ। ਵੈਸੇ ਹੀ ਭਗਵੰਤ ਮਾਨ ਤਾਂ ਪ੍ਰੋਕਸੀ CM ਹੈ, ਰੀਅਲ CM Kejriwal, ਜਿਵੇਂ ਪਹਿਲਾਂ ਇੱਥੇ ਗੱਲ ਹੋਈ ਆ ਉਹਦੇ ਤੇ ਵੀ ਇਹੀ ਪਰਚਾ ਦਰਜ ਹੋ ਗਿਆ ਜਿਹੜਾ ਸਾਡੇ ਪੱਤਰਕਾਰਾਂ ਤੇ ਹੋਇਆ ਹੈ, ਉਹੀ 353 1, 353 2, 61 2, ਉਹ ਸੇਮ ਪਰਚਾ ਹੈ।
ਇੱਕ ਗੱਲ ਚੰਗੀ ਹੋਈ ਹੈ ਕਿ ਨਹੀਂ ਤਾਂ ਇੱਥੇ ਰੌਲਾ ਪੈ ਜਾਂਦਾ, ਪੰਜਾਬ ਤੋਂ ਮੰਤਰੀ ਜਿਹੜੇ ਨੇ ਭੱਜੇ ਜਾਂਦੇ ਉੱਥੇ ਕਿ ਕੇਜਰੀਵਾਲ ਖਿਲਾਫ ਪਰਚਾ ਕਿਉਂ ਹੋ ਗਿਆ। ਆਹ ਪਰਚੇ ਦੇ ਕਾਰਨ ਸ਼ਰਮ ਦੇ ਮਾਰਾ ਕੋਈ ਬਿਆਨ ਵੀ ਨਹੀਂ ਦੇ ਰਿਹਾ। ਇਹ ਫਰਕ ਇੱਕ ਜ਼ਰੂਰ ਪੈਂਦਾ, ਜਦੋਂ ਕਾਊਂਟਰ ਉਹੀ ਚੀਜ਼ਾਂ ਹੁੰਦੀਆਂ ਨੇ ਤਾਂ ਉੱਥੇ ਜਾ ਕੇ ਖੜਦੀ ਹੈ ਉਹ ਚੀਜ਼ ਉਸ ਲੈਵਲ ਦੇ ਉੱਤੇ। ਇੱਕ ਗੱਲ ਇਹ ਜ਼ਰੂਰ ਇੱਕ ਸਾਨੂੰ ਆਪ ਮਨਾਂ 'ਚ ਵਸਾਉਣੀ ਚਾਹੀਦੀ ਹੈ, ਪੱਤਰਕਾਰ ਭਾਈਚਾਰੇ ਨੂੰ ਵੀ ਤੇ ਬਾਕੀ ਨੂੰ ਵੀ। ਵੱਡਾ ਹਿੱਸਾ ਕਾਰਪੋਰੇਟ ਕੰਟਰੋਲ ਨੇ ਦੱਬ ਲਿਆ, ਮਲਾਈਦਾਰ ਮਹਿਕਮਿਆਂ ਦੇ ਵਿੱਚ ਹਿੱਸੇਦਾਰ ਬਣਨਾ ਜਿਹੜਾ ਉਹ ਸਾਈਡਲਾਈਨ ਹੋ ਜਾਂਦਾ। ਦੂਜਾ ਤਰੀਕਾ ਡਰ ਦਾ, ਡਰਾਬੇ ਦਾ, ਉਹਦੇ ਨਾਲ ਦਬਾਉਣ ਦਾ ਤਰੀਕਾ। ਤੀਜਾ ਜੇ ਫਿਰ ਵੀ ਨਾ ਹੋ ਤਾਂ ਜੇਲ੍ਹ ਤੇ ਮੁਕੱਦਮਾ। ਇਹ ਨਾਰਮਲ ਗੱਲ ਹੈ, ਡਰਨ ਦੀ ਗੱਲ ਨਹੀਂ, ਨਾ ਪੈਨਿਕ ਹੋਣ ਦੀ ਗੱਲ ਹੈ। ਇਹ ਜ਼ਿੰਦਗੀ ਦਾ ਹਿੱਸਾ ਹੈ। ਸੁਭਾਵਿਕ ਤੌਰ ਦੇ ਉੱਤੇ ਜ਼ਿੰਦਗੀ ਦੇ ਸੁਭਾਵਿਕ ਹਿੱਸੇ ਨੂੰ ਸੁਭਾਵਿਕ ਹੀ ਲੈਣ ਦੀ ਲੋੜ ਹੈ। ਇਸੇ ਕਰਕੇ ਵੱਡੀਆਂ ਜਿਹੜੀਆਂ ਮੂਵਮੈਂਟਾਂ ਨੇ ਉਹਦੇ ਹਿੱਸੇ ਦੇ ਤੌਰ ਤੇ ਇਹ ਮੂਵਮੈਂਟ ਵੀ ਬਿਲਡ ਕਰਨੀ ਤੇ ਕੰਸਿਸਟੈਂਟਲੀ ਬਿਲਡ ਕਰਨੀ ਲਗਾਤਾਰ। ਇਹ ਕੇਸ ਤਾਂ ਵਾਪਸ ਹੋਣੇ ਹੀ ਨੇ ਔਰ ਕਰਾਉਣੇ ਵੀ ਚਾਹੀਦੇ ਨੇ, ਪਰ ਕੱਲਾ ਇਹ ਨਹੀਂ ਕਿ ਜੇ ਕੇਸ ਵਾਪਸ ਹੋ ਗਿਆ ਫਿਰ ਮਾਮਲਾ ਹੱਲ ਹੋ ਗਿਆ। ਮਾਮਲਾ ਹੱਲ ਨਹੀਂ ਹੁੰਦਾ, ਉਹ ਇਸੇ ਤਰੀਕੇ ਨਾਲ ਬਲਕਿ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਉਹ ਰਸਤਾ ਪੈਂਦਾ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਪ੍ਰੈਸ ਦੀ ਆਜ਼ਾਦੀ ਕੱਲੀ ਪ੍ਰੈਸ ਦੀ ਆਜ਼ਾਦੀ ਤੇ ਪੱਤਰਕਾਰਾਂ ਦੀ ਆਜ਼ਾਦੀ ਨਹੀਂ ਹੈ। ਜੇ ਲੋਕਾਂ ਕੋਲ ਸਹੀ ਅਰਥ 'ਚ ਸਹੀ ਰੂਪ 'ਚ ਸੂਚਨਾ ਜਾਣੀ ਉਹ ਬੰਦ ਹੋ ਜੇ ਤਾਂ ਇਹ ਅਧਿਕਾਰ ਪ੍ਰੈਸ ਦਾ ਨਹੀਂ ਖੋਇਆ ਜਾ ਰਿਹਾ, ਇਹ ਅਧਿਕਾਰ ਸਾਰੇ ਨਾਗਰਿਕਾਂ ਦਾ ਖੋਇਆ ਜਾ ਰਿਹਾ, ਹਰ ਬੰਦੇ ਦਾ ਖੋਇਆ ਜਾ ਰਿਹਾ, ਹਰ ਉਹ ਬੰਦਾ ਜਿਹਦਾ ਹੱਕ ਹੈ। ਇਹ ਜਿਹੜਾ ਸਾਰੇ ਸੱਜਣ ਜਿੰਨੇ ਆਏ ਸੀ, ਜਿਹੜੇ ਅੱਜ ਕੱਲ੍ਹ ਨੇ ਅਰਵਿੰਦ ਕੇਜਰੀਵਾਲ ਤੋਂ ਲੈ ਕੇ, ਇਹ ਆਰਟੀਆਈ ਐਕਟਿਵਿਸਟ ਸੀ। ਐਕਚੁਅਲੀ ਆਰਟੀਆਈ ਐਕਟਿਵਿਸਟ ਦੇ ਤੌਰ ਤੇ ਆਏ, ਇਹਨਾਂ ਨੇ ਆ ਕੇ ਜਾਨ ਕੱਢੀ ਹੈ ਆਰਟੀਆਈ ਦੀ ਵੀ, ਆਰਟੀਆਈ ਕਮਿਸ਼ਨਾਂ ਦੀ। ਆਰਟੀਆਈ ਕਮਿਸ਼ਨ ਅਮੈਂਡ ਦਿੱਲੀ ਨੇ ਕਰਤਾ, ਇੱਥੇ ਵਾਲਿਆਂ ਨੇ ਕਰਤਾ, ਤੇ ਸਾਰੀਆਂ ਸਰਕਾਰਾਂ ਪੁੱਛਦੀਆਂ ਨੇ। ਜੇ ਇਹਨੂੰ ਆਪਾਂ ਬੰਦ ਨਹੀਂ ਜੀ ਕਰ ਸਕਦੇ। ਇੱਕ ਪੰਜਾਬ ਦੇ ਸਾਬਕਾ ਚੀਫ ਸੈਕਟਰੀ ਤੇ ਆਰਟੀਆਈ ਦੀ ਚੀਫ ਕਮਿਸ਼ਨਰ ਵੀ ਲੱਗੇ ਰਹੇ, ਉਹ ਬਾਰ-ਬਾਰ ਗੱਲ ਸੁਣਾਉਂਦੇ ਨੇ ਕਿ ਪੰਜਾਬ ਦਾ ਇੱਕ ਚੀਫ ਕਿ ਇਹਨੂੰ ਆਪਾਂ ਬੰਦ ਨਹੀਂ ਕਰ ਸਕਦੇ ਕਿਸੇ ਤਰੀਕੇ ਨਾਲ, ਇਹਨੇ ਬੜਾ ਪੰਗਾ ਪਾਇਆ ਜਿਹੜਾ ਆਰਟੀਆਈ ਦਾ ਕੰਮ ਹੈ। ਹੁਣ ਉਹ ਕਹਿੰਦੇ ਜੀ ਉਹ ਤਾਂ ਨੈਸ਼ਨਲ ਲੈਵਲ ਦਾ ਕੰਮ ਹੈ, ਪਾਰਲੀਮੈਂਟ ਦੇ ਵਿੱਚ ਬਿੱਲ ਬਣਿਆ ਹੋਇਆ, ਕਾਨੂੰਨ ਬਣਿਆ ਹੋਇਆ, ਆਪਾਂ ਨਹੀਂ ਕਰ ਸਕਦੇ। ਫਿਰ ਉਸੇ ਬੰਦਿਆਂ ਦੇ ਰਹਿੰਦੇ ਹੋਏ ਇਹਦੀ ਜਾਨ ਕਿਵੇਂ ਕੱਢਣੀ ਹੈ? ਖਾਕਾ ਬਣਿਆ ਪਿਆ ਤੀ, ਉਹਦੀ ਰੂਹ ਕੱਢ ਲਓ, ਤੇ ਉਹ ਰੂਹ ਕੱਢ ਲਈ ਗਈ ਹੈ। ਸੰਸਥਾਵਾਂ ਖੜੀਆਂ ਨੇ ਕਲਬੂਤ ਦੇ ਤੌਰ ਤੇ। ਸੰਸਥਾਵਾਂ ਜਿਨ੍ਹਾਂ ਨੇ ਡੈਮੋਕ੍ਰੇਸੀ ਬਚਾਉਣੀ ਹੈ, ਉਹ ਨਹੀਂ ਉਸ ਲੈਵਲ ਦੇ ਉੱਤੇ ਹੁੰਦੀ, ਕੋਈ ਜਵਾਬਦੇਹੀ ਨਹੀਂ ਹੈ। ਜਿੱਥੇ ਬਲਡੋਜ਼ਰ ਕਲਚਰ ਚੱਲਦਾ ਹੈ, ਜਿੱਥੇ ਝੂਠੇ ਮੁਕਾਬਲੇ ਹੋ ਰਹੇ ਨੇ, ਉੱਥੇ ਇਹ ਪਰਚੇ ਬੜੇ ਮਾਮੂਲੀ ਪਰਚੇ ਨੇ। ਜਦੋਂ ਮਾਹੌਲ ਇਹੋ ਜਿਹਾ ਹੋਏਗਾ, ਉਸ ਮਾਹੌਲ ਨੂੰ ਬਿਹਤਰ ਬਣਾਉਣ ਲਈ ਲੜਨਾ ਸਾਡੀ ਆਪਣੀ ਜ਼ਿੰਮੇਵਾਰੀ ਹੈ ਪੱਤਰਕਾਰ ਭਾਈਚਾਰੇ ਦੀ, ਤੇ ਬਾਕੀ ਸਾਰੀ ਮੂਵਮੈਂਟ ਜਿੰਨੀ ਵੀ ਹੋਏਗੀ ਕਿ ਉਹ ਰਲ ਕੇ ਜਿਵੇਂ ਖੜੇਗੀ।
ਤੇ ਕਿਹੜੀ ਸਾਈਡ ਲੈਣੀ ਹੈ ਕਿਸੇ ਬੰਦੇ ਨੇ ਜਿਉਣ ਲਈ, ਉਹਨਾਂ ਦੇ ਵਿੱਚੋਂ ਚੁਆਇਸ ਕਰਨੀ ਹੈ, ਪਾਲੇ ਦੇ ਕਿਹੜੇ ਪਾਸੇ ਖੜੇ ਹੋਣਾ। ਫਰਕ ਕੇਵਲ ਇੰਨਾ ਹੀ ਹੈ। ਇਸ ਕਰਕੇ ਇਹਦੇ ਤੇ ਜਿਵੇਂ ਅੱਜ ਦਾ ਇਹ ਇਕੱਠ ਦੇ ਵਿੱਚ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਸੱਜਣ ਪਹੁੰਚੇ ਨੇ, ਇਹਦੇ ਤੇ ਲਗਾਤਾਰਤਾ ਦੇ ਰੂਪ ਦੇ ਵਿੱਚ ਜ਼ਰੂਰਤ ਹੈ। ਇਦੋਂ ਪਹਿਲਾਂ ਵੀ ਇੱਕ ਕੇਸ ਜਦੋਂ ਇੱਥੇ ਹੋਇਆ, ਇੱਥੇ ਐਡੀਟਰ ਆਏ ਸੀ ਬਹੁਤ ਸਾਰੇ, ਇੰਡੀਅਨ ਐਕਸਪ੍ਰੈਸ ਦਾ ਐਡੀਟਰ ਵੀ, HT ਦਾ ਐਡੀਟਰ ਵੀ, ਬਾਕੀ। ਮੈਂ ਉੱਥੇ ਇੱਕ ਗੱਲ ਕਹੀ ਸੀ ਕਿ ਤੁਸੀਂ ਇਕੱਲਾ ਇੱਥੇ ਬੋਲਣ ਨਾ ਆਓ, ਤੁਹਾਡੇ ਕੋਲ ਇੰਨੇ ਇੰਨੇ ਪੇਜਾਂ ਦੇ ਪੰਨਿਆਂ ਦੇ ਅਖਬਾਰ ਨੇ, ਇੱਕ ਫਸਟ ਸੁਰਖੀ ਵਾਸਤੇ ਡੇਲੀ ਲਈ ਰੱਖ ਲਓ ਹਿਊਮਨ ਰਾਈਟਸ ਦਾ ਕੁਐਸਚਨ, ਡੇਲੀ ਇੱਕ ਖਬਰ ਲੱਭ ਕੇ ਉਹਦੇ ਤੇ ਛਾਪਣੀ ਹੈ। ਇਸੇ ਢੰਗ ਨਾਲ ਜਿਹੜੇ ਵੀ ਟੀਵੀ ਚੈਨਲ, ਜਿਹੜੇ ਵੀ ਬਾਕੀ ਨੇ, ਡੇਲੀ ਇੱਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਗੱਲ ਕਰਨੀ ਹੈ। ਜਦੋਂ ਲਗਾਤਾਰ ਇਹ ਪਲੇਟਫਾਰਮ ਇਹ ਕਰਨ ਲੱਗਣਗੇ ਤੇ ਫਿਰ ਇੱਕ ਕਾਊਂਟਰ ਮਾਹੌਲ ਪੈਦਾ ਹੋਏਗਾ ਉਸ ਪੱਧਰ ਦੇ ਉੱਤੇ ਜਾ ਕੇ। ਨਹੀਂ ਤਾਂ ਹੁੰਦਾ ਵੀ ਇੱਕ ਵਾਰ ਕਰ ਲਿਆ, ਦੂਜੇ ਵਾਰ ਬੰਦ ਹੋ ਗਿਆ, ਉਹ ਨਹੀਂ ਆਪਾਂ ਕਰਨਾ ਔਰ ਇਹਨੂੰ ਲਗਾਤਾਰ ਜਾਰੀ ਰੱਖਣਾ। ਬਹੁਤ ਬਹੁਤ ਮਿਹਰਬਾਨੀ।
ਬਹੁਤ ਧੰਨਵਾਦ।